ਜੇ ਜ਼ਿੰਦਗੀ ਵਿੱਚ ਕੋਈ ਰੋਕਣ ਟੋਕਣ ਵਾਲਾ ਹੈ ਨਾ, ਤਾਂ ਸ਼ੁਕਰ ਕਰਿਆ ਕਰੋ ਉਸ ਪਰਮਾਤਮਾ ਦਾ, ਕਿਉਂਕਿ ਹਮੇਸ਼ਾ ਉਹ ਬਾਗ ਉੱਜੜ ਜਾਂਦੇ ਆ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਹੁੰਦੇ। ਕੁਝ ਕੁ ਔਰਤਾਂ ਨੂੰ ਮਿਲਦੇ ਨੇ ਘਰ ਵਾਲੇ, ਨਹੀਂ ਤਾਂ ਬਾਕੀਆਂ ਨੂੰ ਮਰਦ ਹੀ ਮਿਲਦੇ ਨੇ ਜਿਨ੍ਹਾਂ ਨੂੰ ਆਪਣੀ ਵਾਈਫ ਦੇ ਦੁੱਖ ਸੁੱਖ ਦਾ ਕੁਝ ਵੀ ਪਤਾ ਨਹੀਂ ਹੁੰਦਾ। ਪਹਿਲਾਂ ਕੁੜੀਆਂ ਦੇ ਕੌੜੋ, ਮੁੱਕੋ, ਰੱਜੋ, ਨਿੰਮੋ ਵਰਗੇ ਕੌੜੇ ਨਾਮ ਹੁੰਦੇ ਸੀ। ਹੁਣ ਕੁੜੀਆਂ ਦੇ ਨਾਮ ਹਰਮਨ, ਜੱਸੀ, ਕਰਮ, ਪਰਮ, ਜਸ਼ਨ, ਮਨਪ੍ਰੀਤ, ਸੁੱਖ, ਹਰਮਨ ਵਰਗੇ ਨਾਮ ਰੱਖੇ ਜਾਂਦੇ ਆ। ਨਾਮ ਤੇ ਜ਼ਮਾਨਾ ਤਾਂ ਬਦਲ ਗਿਆ, ਪਰ ਕਿਸਮਤ ਹਲੇ ਵੀ ਕਿਸੇ ਕਿਸੇ ਕੁੜੀ ਦੀ ਹੋਈ ਬਦਲੀ ਆ। ਹਾਂ, ਇੱਕ ਚੀਜ਼ ਆ ਜੋ ਸ਼ਾਇਦ ਹੀ ਕਿਸੇ ਕੁੜੀ ਦੀ ਬਦਲੀ ਏ, ਉਹ ਇਹ ਕਿ ਸਾਰਾ ਦਿਨ ਕੰਮ ਕਰਕੇ ਤਾਅਨੇ ਸੁਣਨਾ ਕਿ ਤੂੰ ਸਾਰਾ ਦਿਨ ਕੰਮ ਕਰਦੀ ਕੀ ਏ, ਸਾਰਾ ਦਿਨ ਵਿਹਲੀ ਤਾਂ ਰਹਿੰਦੀ ਏ ਘਰੇ। ਬਸ ਇਹੀ ਨਹੀਂ ਸਾਡਾ ਬਦਲਿਆ। ਔਰਤ ਦੀ ਗਲਤਫਹਿਮੀ। ਸਾਰੀ ਜ਼ਿੰਦਗੀ ਔਰਤ ਇਸ ਗਲਤਫਹਿਮੀ ਵਿੱਚ ਹੀ ਰਹਿੰਦੀ ਆ ਕਿ ਇਹ ਘਰ ਮੇਰਾ ਹੈ, ਇਹ ਲੋਕ ਮੇਰੇ ਨੇ। ਜਦੋਂ ਕਿ ਗੁੱਸੇ ਵਿੱਚ ਤੁਹਾਨੂੰ ਉਹੀ ਲੋਕ ਇਹ ਮਹਿਸੂਸ ਕਰਵਾ ਦਿੰਦੇ ਆ ਕਿ ਨਾ ਤਾਂ ਇਹ ਘਰ ਤੇਰਾ ਏ ਤੇ ਨਾ ਹੀ ਇਹ ਘਰ ਦੇ ਲੋਕ ਤੇਰੇ ਆ, ਤੂੰ ਦੂਸਰੇ ਘਰ ਤੋਂ ਆਈ ਏ, ਸਿਰਫ ਆਪਣੀ ਜ਼ਿੰਮੇਵਾਰੀ ਨਿਭਾਉਣ ਨੂੰ ਐਵੇਂ ਹੀ ਰਹਿ ਬਸ। ਆਪਣੀ ਘਰਵਾਲੀ ਨੂੰ ਕਦੇ ਵੀ ਝੂਠ ਨਾ ਬੋਲੋ, ਕਿਉਂਕਿ ਉਹ ਹਮੇਸ਼ਾ ਤੁਹਾਨੂੰ ਉਹੀ ਗੱਲ ਪੁੱਛਦੀ ਹੈ ਜਿਹੜੀ ਉਹਨੂੰ ਪਹਿਲਾਂ ਹੀ ਪਤਾ ਹੁੰਦੀ ਹੈ। ਔਰਤਾਂ ਲਈ ਸਭ ਤੋਂ ਔਖਾ ਕੰਮ ਸ਼ਾਮੀਂ ਸਬਜ਼ੀ ਕਿਹੜੀ ਬਣਾਉਣੀ ਆ, ਇਹੀ ਸੋਚਦਿਆਂ ਦਾ ਲੰਘ ਜਾਂਦਾ ਤੇ ਅੱਧਾ ਦਿਨ ਸਬਜ਼ੀ ਵਾਲੇ ਭਾਈ ਦੀ ਉਡੀਕ ਕਰਦਿਆਂ ਦਾ ਲੰਘ ਜਾਂਦਾ। ਧੀਆਂ ਤਾਂ ਜੱਗ 'ਤੇ ਆਪਣਾ ਸਤਿਕਾਰ ਚਾਹੁੰਦੀਆਂ ਨੇ, ਸਦੀਆਂ ਤੋਂ ਨਾ ਮਿਲਿਆ ਉਹ ਅਧਿਕਾਰ ਚਾਹੁੰਦੀਆਂ ਨੇ। ਅੱਜ ਵੀ ਹੁੰਦੇ ਟੁਕੜੇ ਧੀਆਂ ਦੇ, ਸਭ ਦੁੱਖਾਂ ਤੋਂ ਬੁਰੇ ਓ ਲੋਕੋ, ਦੁੱਖ ਨੇ ਧੀਆਂ ਦੇ। ਸਭ ਦੁੱਖਾਂ ਤੋਂ ਬੁਰੇ ਓ ਲੋਕੋ, ਦੁੱਖ ਨੇ ਧੀਆਂ ਦੇ।